ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕੌਣੀ ਪਿੰਡ ਦੀ ਧਰਮਸ਼ਾਲਾ ਚ ਆਇਆ। ਮੈਂ ਇਹੀ ਅਰਦਾਸ ਕਰਦਾ ਕਿ ਵੋਟ ਪਾਉਣੀ ਹੈ ਤੇ ਕਾਂਗਰਸ ਨੂੰ ਪਾਉਣੀ ਹੈ। ਓਏ ਮੈਂ ਇੱਕ ਇੱਕ ਘਰ ਨੂੰ ਸਿਲੰਡਰ ਫ੍ਰੀ ਦੇਵਾਂਗਾ। ਆਉਣ ਵਾਲੀ 19 ਤਰੀਕ ਨੂੰ ਤੁਸੀਂ ਪੰਜੇ ਤੇ ਮੋਹਰਾਂ ਲਾਉਣੀਆਂ ਹੈ। ਨਿੱਕੇ ਨਿੱਕੇ ਬੱਚਿਆਂ ਦੇ ਜਦ ਮਰ ਗਏ ਮਾਪੇ, ਰੋਣਾ ਪੱਲੇ ਪੈ ਗਿਆ, ਉਹ ਭੁੱਲ ਗਏ ਹਾਸੇ। ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਕਿਹਨੂੰ ਬੋਲ ਸੁਣਾਵਾਂ। ਤੁਰ ਜਾਵਣ ਇੱਕ ਵਾਰ ਫੇਰ ਨਾ ਲੱਭਦੀਆਂ ਮਾਂ। ਉਹ ਨਾਲੇ ਆਟਾ ਦਿੰਦੇ, ਨਾਲੇ ਦਿੰਦੇ ਦਾਲ ਨੀ, ਨਾਲੇ ਬੱਚਿਆਂ ਦਾ ਰੱਖ ਲਈਂ ਖਿਆਲ ਨੀ। ਆਟਾ ਦਿੰਦੇ, ਨਾਲੇ ਦਿੰਦੇ ਦਾਲ ਨੀ, ਨਾਲੇ ਬੱਚਿਆਂ ਦਾ ਰੱਖ ਲਈਂ ਖਿਆਲ ਨੀ, ਨੀ ਇਹਨਾਂ ਨੂੰ ਤੂੰ ਰੱਖੀਂ ਕੱਸ ਕੇ। ਸਾਰਿਆਂ ਨੂੰ ਸੁਣ ਕੇ ਸਤਿ ਸ੍ਰੀ ਅਕਾਲ। ਆ ਸੁਣੋ ਜੀ। ਉਹ ਸਹਿਜ ਸੁਭਾਅ ਮੈਂ ਵੱਸਦੀ, ਹਾਏ ਗੱਲ ਕੀਤੀ ਤੇ ਅੱਗੋਂ ਹੱਸ ਕੇ ਕਿਹਾ ਕਰਤਾਰ। ਪਰਸੋਂ ਅਸੀਂ ਉਦੋਂ ਹੋ ਗਿਆ ਕਿ ਵੇਲਾ ਦੇਵੇਂ ਅੱਜ ਦੇ ਸਾਰ ਕਰਾਂ ਧੰਨਵਾਦ ਤੇਰਾ। ਸਿੱਧਾ ਮੰਡੀਓਂ ਮੈਂ ਚਲਾ ਗਿਆ ਠੇਕੇ ਨੀ, ਗਵਾਂਢਣੇ ਪਕਾ ਦੇ ਰੋਟੀਆਂ, ਮੇਰੇ ਘਰ ਵਾਲੀ ਗਈ ਹੈ ਰੁੱਸ ਪੇਕੇ। ਨੀ ਰਾਤ ਹੋ ਗਿਆ ਕੁਵੇਲਾ ਆਟਾ ਪਾਇਆ ਜਦੋਂ ਤੇਰਾ, ਨੀ ਰਾਤ ਹੋ ਗਿਆ ਕੁਵੇਲਾ ਆਟਾ ਪਾਇਆ ਜਦੋਂ ਤੇਰਾ। ਜੋੜ ਟੁੱਟ ਗਏ ਬਥੇਰੇ ਬਿੱਲੋ ਸਾਰੇ, ਤੂੰ ਮੇਰੇ ਚ ਕਸੂਰ ਕੱਢਦੀ ਨੀ, ਸੁੱਝਦੀ ਨੀ ਸੀ ਕਰ।
ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਤੁਸੀਂ ਦੇਖ ਰਹੇ ਹੋ Pendu Talent ਚੈਨਲ ਤੇ ਮੈਂ ਤੁਹਾਡਾ ਦੋਸਤ ਗੁਰਸੇਵਕ ਸਿੰਘ। ਤੁਹਾਨੂੰ ਪਤਾ ਜੀ, ਆਪਾਂ ਇਹ Pendu Talent ਚੈਨਲ ਤੇ ਹਰ ਵਾਰ, ਹਰ ਵਕਤ ਨਵੇਂ ਤੋਂ ਨਵਾਂ ਟੈਲੈਂਟ ਤੇ ਬਾਕਮਾਲ ਟੈਲੈਂਟ ਤੁਹਾਡੇ ਲਈ ਆਪਾਂ ਲਿਆਉਂਦੇ ਰਹਿੰਦੇ ਹਾਂ। ਅੱਜ ਵੀ ਕੁਛ ਇਸੇ ਤਰ੍ਹਾਂ ਦਾ ਟੈਲੈਂਟ ਆ, ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਪਰ ਹੈਰਾਨੀ ਵਾਲੀ ਗੱਲ ਇਹਦੇ ਵਿੱਚ ਇਹ ਹੈਗੀ ਆ, ਇੱਕ ਨਿੱਕੀ ਜਿਹੀ ਗੱਲ ਕਹਿਣੀ ਚਾਹੂੰਗਾ ਤੁਹਾਨੂੰ ਸਾਰਿਆਂ ਨੂੰ ਮੈਂ। ਜਿਹੜੇ ਮੇਰੇ ਦੋਸਤ, ਜਿਹੜੇ ਮੇਰੇ ਵੀਰ Pendu Talent ਤੇ ਬਿਲਕੁਲ ਨਵੇਂ ਆਏ ਆ ਤੇ ਪਹਿਲੀ ਵਾਰ ਹੀ ਆ ਵੀਡੀਓ ਨੂੰ ਦੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਔਰ ਨਾਲ ਜਿਹੜਾ ਬੈਲ ਹੋਊਗਾ, ਆਈਕਨ ਹੋਊਗਾ, ਉਹਨੂੰ ਆਈਕਨ ਨੂੰ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਕੋਈ ਵੀ ਐਡੇ ਟੈਲੈਂਟ ਵਾਲੀਆਂ ਵੀਡੀਓ ਆਪਾਂ ਅਪਲੋਡ ਕਰਦੇ ਰਹਿੰਦੇ ਆ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤੇ ਹੈਰਾਨੀ ਵਾਲੀ ਗੱਲ ਆਪਣੇ ਪੰਜਾਬ ਦੇ ਵਿੱਚ ਇਹ ਹੈਗੀ ਆ ਵੀ ਆਪਣੇ ਪੰਜਾਬ ਦੇ ਵਿੱਚ ਜਿਹੜੇ ਬੇਸੁਰਾ ਗਾਉਂਦੇ ਆ ਜਾਂ ਜਿਨ੍ਹਾਂ ਦਾ ਕੋਈ ਸੁਰ ਵੀ ਨਹੀਂ ਮਿਲਦਾ, ਲੋਕ ਉਹਨਾਂ ਨੂੰ ਪਸੰਦ ਕਰਦੇ ਤੇ ਅੱਜ ਉਹ ਲੱਖਾਂ ਰੁਪਈਏ ਵੀ ਕਮਾ ਰਹੇ ਆ। ਤੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਟੈਲੈਂਟ ਆ, ਟੈਲੈਂਟ ਦੀ ਕੋਈ ਕਮੀ ਨਹੀਂ ਹੈਗੀ, ਅੱਜ ਉਹ ਲੋਕ ਜਾਂ ਉਹ ਨੌਜਵਾਨ ਜਾਂ ਉਹ ਪੰਜਾਬ ਦੀਆਂ ਧੀਆਂ ਕਿਸੇ ਨਾ ਕਿਸੇ ਕਾਰਨ ਕਰਕੇ ਦੱਬੀਆਂ ਰਹਿੰਦੀਆਂ ਗੀਆਂ। ਤੇ ਸਭ ਤੋਂ ਵੱਡੀ ਗੱਲ ਜੀ, Pendu Talent ਚੈਨਲ ਸਟਾਰਟ ਕਰਨ ਦਾ ਮੇਰਾ ਮੇਨ ਮਕਸਦ ਕੋਈ ਲਾਲਚ ਨਹੀਂ ਹੈਗਾ, ਕੋਈ ਮੇਰਾ ਲਾਲਚ ਨਹੀਂ ਹੈਗਾ ਇਸ ਚੀਜ਼ ਤੇ, ਮੈਂ ਲਾਲਚ ਲਈ ਇਹ ਚੀਜ਼ ਕਰ ਰਿਹਾ। ਬਸ ਥੋੜ੍ਹਾ ਜਿਹਾ ਇਹ ਚੀਜ਼ ਲੱਗੀ ਵੀ ਆਪਣੇ ਪੰਜਾਬ ਦੇ ਵਿੱਚ ਗਰੀਬੀ ਰੇਖਾ ਵਿੱਚ ਇਹੋ ਜਿਹੇ ਇਨਸਾਨ ਵੀ ਰਹਿ ਰਹੇ ਆ ਜਿਨ੍ਹਾਂ ਦੇ ਵਿੱਚ ਟੈਲੈਂਟ ਬਹੁਤ ਜ਼ਿਆਦਾ ਹੁੰਦਾ, ਪਰ ਉਹ ਗਰੀਬੀ ਕਰਕੇ ਆਪਣੇ ਸ਼ੌਂਕ ਦਬਾ ਲੈਂਦੇ ਆ, ਆਪਣੇ ਸੱਧਰਾਂ ਨੂੰ ਵੀ ਖਤਮ ਕਰ ਲੈਂਦੇ ਆ। ਸਿਰਫ ਉਹ ਚੀਜ਼ ਨੂੰ ਦਿਖਾਉਣ ਲਈ ਇਹ ਚੈਨਲ ਸਟਾਰਟ ਕੀਤਾ ਗਿਆ। ਤੇ ਅੱਜ ਆਪਾਂ ਖੜ੍ਹੇ ਆ ਪਿੰਡ ਦੋਦਾ ਕੌਣੀ ਦੇ ਵਿੱਚ। ਇਹਨੂੰ ਜ਼ਿਲ੍ਹਾ ਮੁਕਤਸਰ ਸਾਹਿਬ ਪੈ ਜਾਂਦਾ ਤੇ ਇਹਨੂੰ ਆਪਾਂ ਜੇ ਕਹਿ ਦਈਏ ਤਹਿਸੀਲ ਆਪਾਂ ਗਿੱਦੜਬਾਹਾ ਕਹਿ ਸਕਦੇ ਆ। ਇੱਥੋਂ ਦਾ ਹੀ ਇੱਕ ਇਹ ਨੌਜਵਾਨ ਆ, ਬਹੁਤ ਵਧੀਆ ਬਾਈ ਦੇ ਵਿੱਚ ਟੈਲੈਂਟ ਆ। ਦੇਖੋ ਜੀ, ਨਾ ਉਹਦੇ ਵਿੱਚ ਬਾਈ ਦੇ ਵਿੱਚ ਇੱਕ ਟੈਲੈਂਟ ਆ, ਨਾ ਉਹਦੇ 'ਚ ਦੋ ਟੈਲੈਂਟ ਆ, ਕਮ ਤੇ ਕਮ ਤਿੰਨ ਟੈਲੈਂਟ ਇਕੱਠੇ ਹੀ ਚੱਕੀ ਫਿਰਦਾ ਗਾ। ਤੇ ਆਪਾਂ ਉਹ ਬਾਈ ਨਾਲ ਮਿਲਾਉਣੇ ਆ ਤੁਹਾਨੂੰ, ਉਹ ਵੀਰ ਨਾਲ ਮਿਲਾਉਣੇ ਆ ਤੇ ਕਰਦੇ ਆ ਉਹਦੇ ਨਾਲ ਗੱਲਬਾਤ ਵੀ ਉਹਦੇ ਵਿੱਚ ਟੈਲੈਂਟ ਤਾਂ ਬਹੁਤ ਜ਼ਿਆਦਾ ਆ, ਕਿ ਟੈਲੈਂਟ ਨੂੰ ਕਦੇ ਨਿਖਾਰਨ ਦੀ ਉਹਨੇ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੇਜੂ ਕੌਣੀ ਵਾਲਾ।
ਠੀਕ ਆ ਜੀ। ਬਾਈ ਜੀ, ਤੁਹਾਡਾ ਸਭ ਤੋਂ ਪਹਿਲਾਂ ਆਪਣੇ Pendu Talent ਚੈਨਲ ਤੇ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਈ, ਜਿਵੇਂ ਆਪਾਂ ਟੈਲੈਂਟ ਦੀ ਗੱਲ ਕਰਦੇ ਆ, ਆਪਣਾ ਇਹ ਚੈਨਲ ਹੀ ਇਸ ਬੇਸ ਤੇ ਆ ਵੀ ਆਪਾਂ ਟੈਲੈਂਟ ਤੇ ਨਿਰਭਰ ਕਰਦੇ ਆ।
ਹਾਂਜੀ, ਹਾਂਜੀ।
ਮੈਂ ਚਾਹੁੰਦਾ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਆ। ਹਾਂਜੀ, ਇੱਕ ਸੋਚ ਹੁੰਦੀ ਹੈ ਵੀ ਜਦੋਂ ਵੀ ਆਪਾਂ ਪ੍ਰੋਗਰਾਮ ਸ਼ੁਰੂ ਕਰਨਾ, ਆਪਾਂ ਟੈਲੈਂਟ ਤੋਂ ਸ਼ੁਰੂ ਕਰਦੇ ਆ।
ਹਾਂਜੀ।
ਤੁਹਾਡੇ ਵਿੱਚ ਰੱਬ ਨੇ ਉਹ ਕਿਹੜਾ ਉਹ ਟੈਲੈਂਟ ਦਿੱਤਾ, ਜਿਹੜਾ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਹਾਂਜੀ,
ਤੇ ਮੈਂ ਚਾਹੁੰਦਾ ਵੀ ਤੁਸੀਂ ਬਹੁਤ ਵਧੀਆ ਗਾ ਲੈਂਦਾ ਬਾਈ।
ਹਾਂਜੀ।
ਬਾਕੀ ਇਹ ਵੀ ਗੱਲ ਗਾਰੰਟੀ ਹੈ, ਤੁਸੀਂ ਸੁਣ ਕੇ ਗੱਲ ਕਹੋਗੇ ਵਾਕਈ ਬਹੁਤ ਸੋਹਣਾ ਗਾਉਂਦੇ ਆ। ਤੇ ਅੱਜ ਆਪਾਂ ਇਹ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਇਹਨਾਂ ਦੇ ਟੈਲੈਂਟ ਤੋਂ। ਤੇ ਮੈਂ ਚਾਹੁੰਦਾ ਵੀ ਸਟਾਰਟਿੰਗ ਦੇ ਵਿੱਚ ਕੋਈ ਵਧੀਆ ਜਿਹਾ ਗੀਤ ਜਿਹੜਾ ਕਿ ਹਰ ਇੱਕ ਦੇ ਦਿਲ ਨੂੰ ਲੱਗ ਜੇ, ਉੱਥੋਂ ਪ੍ਰੋਗਰਾਮ ਦੀ ਆਪਾਂ ਸ਼ੁਰੂਆਤ ਕਰ ਲਈਏ।
ਹਾਂ, ਆਪਣੇ ਆਪ ਦਾ ਜੀ?
ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸੌਂਗ ਜੁੜਿਆ ਜੀ ਆਪਣੇ ਕਰੋਨਾ ਤੇ, ਮਾੜਾ ਸੁਣੋ ਜੀ। ਹੋ ਨਾਲੇ ਆਟਾ ਦਿੰਦੇ, ਨਾਲੇ ਦਿੰਦੇ ਦਾਲ ਨੀ, ਨਾਲੇ ਬੱਚਿਆਂ ਦਾ ਰੱਖ ਲਈਂ ਖਿਆਲ ਨੀ। ਆਟਾ ਦਿੰਦੇ, ਨਾਲੇ ਦਿੰਦੇ ਦਾਲ ਨੀ, ਨਾਲੇ ਬੱਚਿਆਂ ਦਾ ਰੱਖ ਲਈਂ ਖਿਆਲ ਨੀ, ਨੀ ਇਹਨਾਂ ਨੂੰ ਤੂੰ ਰੱਖੀਂ ਕੱਸ ਕੇ। ਕੌਣੀ ਪਿੰਡ 'ਚ ਕਰੋਨਾ ਬਿੱਲੋ ਆ ਗਿਆ ਨੀ, ਰੱਖ ਲਈਂ ਤੂੰ ਨੋਜ਼ ਢੱਕ ਕੇ ਨੀ। ਪਿੰਡ 'ਚ ਕਰੋਨਾ ਬਿੱਲੋ ਆ ਗਿਆ ਨੀ, ਰੱਖ ਲਈਂ ਤੂੰ ਨੋਜ਼ ਢੱਕ ਕੇ। ਐ ਨੀ ਤੇਜੂ ਕੌਣੀ ਵਾਲਾ ਲਿਖ ਆਖੀ ਜਾਂਦਾ ਏ, ਨੀ ਬੈਠ ਕੇ ਚੁਬਾਰੇ ਬਾਹਰ ਝਾਕੀ ਜਾਂਦਾ ਏ। ਐ ਨੀ ਤੇਜੂ ਕੌਣੀ ਵਾਲਾ ਲਿਖ ਆਖੀ ਜਾਂਦਾ ਏ, ਨੀ ਬੈਠ ਕੇ ਚੁਬਾਰੇ ਬਾਹਰ ਝਾਕੀ ਜਾਂਦਾ ਏ। ਤੇ ਰਹਿਣਾ ਤੁਸੀਂ ਬਚ ਬਚ ਕੇ, ਪਿੰਡ 'ਚ ਕਰੋਨਾ ਬਿੱਲੋ ਆ ਗਿਆ ਨੀ, ਰੱਖ ਲਈਂ ਤੂੰ ਨੋਜ਼ ਢੱਕ ਕੇ।
ਬਹੁਤ ਵਧੀਆ ਬਈ, ਉਹਦਾ ਆਪਣਾ ਗੀਤ ਲਿਖਿਆ ਹੋਇਆ ਬਾਈ?
ਹਾਂਜੀ, ਆਪਣਾ ਲਿਖਿਆ।
ਅੱਛਾ, ਨਾਲ ਤੁਸੀਂ ਗਾਉਂਦੇ ਵੀ ਹੋ ਤੇ ਗੀਤ ਲਿਖਦੇ ਵੀ ਹੋ?
ਹਾਂ, ਲਿਖਦੇ ਹਾਂ ਜੀ। ਗੀਤ ਲਿਖਦੇ ਹਾਂ ਜੀ, ਗਾਉਂਦੇ ਵੀ ਹਾਂ ਜੀ।
ਠੀਕ ਆ, ਬਹੁਤ ਵਧੀਆ ਗੱਲ ਅੱਛਾ, ਨਾਲ ਢੋਲ ਪਲੇ ਦੀ ਵੀ ਕਲਾ ਬਾਈ ਦੇ ਵਿੱਚ, ਆਪਾਂ ਉਹ ਕਲਾ ਵੀ ਬਾਅਦ ਚ ਦੇਖਾਂਗੇ, ਪਰ ਉਦੋਂ ਪਹਿਲਾਂ ਆਪਾਂ ਬਾਈ ਗੱਲ ਕਰ ਲਈਏ।
ਕਰਦੇ ਹਾਂ ਜੀ। ਹਾਂਜੀ।
ਤੁਸੀਂ ਕੌਣੀ ਪਿੰਡ ਦੇ ਰਹਿਣ ਵਾਲੇ ਹੋ, ਇਹ ਚੀਜ਼ ਕਲੀਅਰ ਹੋ ਗਈ ਆ।
ਹਾਂਜੀ।
ਆਪਾਂ ਜੇ ਗੱਲ ਕਰੀਏ, ਕਹਿੰਦੇ ਹੁੰਦੇ ਨਾ, ਇਹ ਜਿਹੜਾ ਇੱਕ ਗਾਇਕੀ ਦਾ ਸ਼ੌਂਕ ਹੁੰਦਾ ਗਾ, ਜਾਂ ਤਾਂ ਬੰਦੇ ਨੂੰ ਉਹਦੇ ਘਰ ਪਰਿਵਾਰ ਤੋਂ ਮਿਲਿਆ ਹੁੰਦਾ, ਜਾਂ ਕੋਈ ਕਿਸੇ ਨੂੰ ਦੇਖ ਕੇ ਆਪਾਂ ਸਿੱਖਦੇ ਹਾਂ।
ਹਾਂਜੀ, ਹਾਂਜੀ।
ਤੁਹਾਡੇ ਵਿੱਚ ਇਹ ਸ਼ੌਂਕ ਕਿੱਥੋਂ ਸ਼ੁਰੂ ਹੋਇਆ?
ਇਹ ਮੈਂ ਜੀ ਛੋਟਾ ਹੁੰਦਾ ਡੈਡੀ ਨਾਲ ਜਾਂਦਾ ਹੁੰਦਾ ਸੀਗਾ ਜੀ ਸੰਗਤ ਤੇ ਆਪਣੇ। ਢੋਲਕ ਪਲੇ ਕਰਦੇ, ਹੌਲੀ ਹੌਲੀ ਉਹਨਾਂ ਨੇ ਮੈਨੂੰ ਢੋਲ ਲੈਤਾ, ਹੌਲੀ ਹੌਲੀ ਸਿੱਖਿਆ ਦਿੱਤੀ ਤੇ ਬਸ ਮੈਂ ਵੱਡਾ ਹੁੰਦਾ ਵੀ ਅੱਜ ਮੈਨੂੰ 15 ਸਾਲ ਹੋ ਗਏ ਜੀ ਢੋਲ ਪਲੇ ਕਰਦੇ ਨੂੰ।
ਢੋਲ ਪਲੇ ਕਰਦੇ, ਯਾਨੀ ਕਿ ਤੁਹਾਡੇ ਫਾਦਰ ਸਾਹਿਬ ਨੇ ਤੁਹਾਨੂੰ ਇਹ ਚੀਜ਼ ਦਿੱਤੀ ਆ।
ਹਾਂਜੀ, ਹਾਂਜੀ,
ਵੈਸੇ ਇਹਦੇ ਵਿੱਚ ਆਪਾਂ ਉਹ ਚੀਜ਼ ਕਹਿ ਸਕਦੇ ਹਾਂ। ਬਾਕੀ ਪਰਿਵਾਰ ਵਿੱਚ ਕਿੰਨੇ ਜਣੇ ਰਹਿ ਰਹੇ ਹੋ ਤੁਸੀਂ?
ਪਰਿਵਾਰ ਚ ਹੈਗੇ ਛੇ ਜਣੇ ਜੀ।
ਛੇ ਜਣੇ ਰਹਿ ਰਹੇ ਹੋ।
ਹਾਂਜੀ।
ਠੀਕ ਆ।
ਮੰਮੀ, ਪਾਪਾ ਔਰ ਵੱਡਾ ਵੀਰ ਤੇ ਬੱਚੇ ਉਹਦੇ।
ਅੱਛਾ, ਤੁਹਾਡਾ ਵੈਸੇ ਪੇਸ਼ਾ ਕੀ ਹੈ ਕੰਮ ਕਰਨ ਦਾ? ਇਹੀ ਚੀਜ਼ ਕਰਦੇ ਹੋ, ਕੁਝ ਹੋਰ ਕਰਦੇ ਹੋ?
ਨਹੀਂ, ਢੋਲ ਪਲੇ ਕਰਦੇ ਹਾਂ ਆਪਾਂ ਜਾਗਰਣ ਤੇ ਜਾਂ ਪੀਰਾਂ ਦੇ ਦੀਵਾਨ ਹੋ ਗਏ। ਬਾਕੀ ਕੰਮ ਕਾਰ ਕਰਦੇ ਹਾਂ ਡੈਡੀ ਨਾਲ।
ਬਹੁਤ ਵਧੀਆ ਗੱਲ ਆ ਬਾਈ। ਬਾਈ ਦਾ ਆਪਾਂ ਗੀਤ ਤਾਂ ਜ਼ਰੂਰ ਸੁਣ ਲਿਆ ਹੈਗਾ, ਤੇ ਇੱਕ ਨਾ ਇਹਨਾਂ ਚ ਕਲਾ ਇੱਕ ਹੋਰ ਹੈਗੀ ਆ, ਉਹ ਕਲਾ ਵੀ ਆਪਾਂ ਸੁਣਦੇ ਆ। ਬਾਈ ਜੀ Raja warring ਜੀ ਦੀ ਆਵਾਜ਼ ਕੱਢ ਲੈਂਦੇ ਆ, ਨਾਲ ਰਮਲਾ ਜੀ ਦੀ ਆਵਾਜ਼ ਕੱਢ ਲੈਂਦੇ। ਮੈਂ ਚਾਹੁੰਦਾ ਜੀ ਰਮਲਾ ਜੀ ਦਾ ਗੀਤ ਸੁਣਾ ਦਿਓ।
ਹਾਂਜੀ, ਹਾਂਜੀ।
ਠੀਕ ਆ ਜੀ, ਤੇ Raja warring ਜੀ ਉਹ ਤੋਂ ਬਾਅਦ ਥੋੜੇ ਟਾਈਮ ਬਾਅਦ ਆਪਾਂ ਤੁਹਾਨੂੰ ਆਵਾਜ਼ ਵੀ ਸੁਣਾਵਾਂਗੇ, ਜਮਾਂ ਸੇਮ ਕਾਪੀ ਕਰ ਦੇਣਾ ਦੀ ਆਵਾਜ਼ ਨੂੰ। ਉਹ ਤੋਂ ਪਹਿਲਾਂ ਮੈਂ ਚਾਹੂੰਗਾ ਵੀ ਤੁਸੀਂ ਰਮਲਾ ਜੀ ਦਾ ਕੋਈ ਵਧੀਆ ਜਿਹਾ ਗੀਤ ਉਹਨਾਂ ਦੀ ਆਵਾਜ਼ ਦੇ ਵਿੱਚ ਸਾਨੂੰ ਸੁਣਾਓ।
ਹਾਂਜੀ, ਸਾਰਿਆਂ ਨੂੰ ਸੁਣ ਕੇ ਸਤਿ ਸ਼੍ਰੀ ਅਕਾਲ। ਆ ਸੁਣੋ ਜੀ। ਉਹ ਸਹਿਜ ਸੁਭਾਅ ਮੈਂ ਵਸਦੀ, ਹਾਏ ਗੱਲ ਕੀਤੀ ਤੇ ਅੱਗੋਂ ਹੱਸ ਕੇ ਕਿਹਾ ਕਰਤਾਰ ਪਰਸੋਂ, ਉਹ ਪਰਸੋਂ ਲੰਘ ਗਈ ਵੇਂਹਦਿਆਂ ਵੇਂਹਦਿਆਂ ਦੀ, ਤੇ ਅੱਗੋਂ ਆਈ ਨੀ ਮੇਰੀ ਸਰਕਾਰ ਪਰਸੋਂ। ਉਹ ਸਾਨੂੰ ਮਿਲਦੀ ਗਿਲਦੀ ਰਹਿ, ਐ ਕਮਲੀਏ ਤੂੰ ਘਰਦਿਆਂ ਤੋਂ ਚੋਰੀ, ਅਸੀਂ ਖੂਹ ਤੇ ਚੂਪਾਂਗੇ ਨੀ ਤੇਰਾ ਇਸ਼ਕ ਗੰਨੇ ਦੀ ਪੋਰੀ। ਉਹ ਜੋੜਾ ਘੁੱਗੀਆਂ ਦਾ, ਐ ਨੀ ਜੋੜਾ ਘੁੱਗੀਆਂ ਦਾ, ਐ ਨੀ ਉੱਡ ਗਿਆ ਮੱਲੋਂ ਜੋਰੀ, ਅਸੀਂ ਖੂਹ ਤੇ ਚੂਪਾਂਗੇ ਨੀ ਤੇਰਾ ਇਸ਼ਕ ਗੰਨੇ ਦੀ ਪੋਰੀ।
ਵਾਹ ਯਾਰ ਬਾਈ, ਕਹੂਗਾ ਕੋਈ ਰਮਲਾ ਜੀ ਨਹੀਂ, ਰਮਲਾ ਜੀ ਦੀ ਸੇਮ ਕਾਪੀ ਕਰਦੇ ਆ। ਤੇ ਅੱਜ ਇਹ ਚੀਜ਼ ਵੀ ਮਹਿਸੂਸ ਹੋ ਗਈ ਆ ਵੀ ਵਾਕਈ ਰਮਲਾ ਜੀ ਆਪਣੇ 'ਚ ਕਿਤੇ ਨਾ ਕਿਤੇ ਬੈਠੇ ਹੋਏ ਆ, ਕਿਸੇ ਦੇ ਵਿੱਚ ਵੀ ਅੱਜ ਉਹ ਵਸਦੇ ਆ। ਤੇ ਬਾਈ ਜੀ ਨੇ ਉਹ ਚੀਜ਼ ਸਾਬਤ ਕਰਤੀ ਆ ਵੀ ਵਾਕਈ ਰਮਲਾ ਜੀ ਦੀਆਂ ਯਾਦਾਂ ਨੂੰ ਇਹ ਸੰਭਾਲ ਕੇ ਰੱਖੀ ਬੈਠੇ ਆ, ਉਹਦੀ ਕਲਾ ਨੂੰ ਇਹ ਸੰਭਾਲ ਕੇ ਰੱਖੀ ਬੈਠੇ ਆ। ਬਾਕੀ ਬਈ ਇੱਕ ਚੀਜ਼ ਹੋਰ ਕਹਿੰਦੇ ਹੁੰਦੇ ਆ ਵੀ ਕਹਿੰਦੇ ਨਾ ਜਿਹੋ ਜਿਹੀ ਬੰਦੇ ਦੀ ਫੀਲਡ ਹੋਵੇ, ਜਿਵੇਂ ਤੁਸੀਂ ਗੀਤ ਗਾਉਣੇ ਹੋ, ਗੀਤ ਲਿਖਦੇ ਹੋ, ਹਨਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹ ਫੀਲਡ ਦੇ ਵਿੱਚ ਉਹਦੀ ਕੋਈ ਪਸੰਦ ਹੁੰਦੀ ਆ ਵੀ ਜਿਹਨੂੰ ਦੇਖ ਕੇ ਉਹ ਬੰਦਾ ਅੱਗੇ ਜਾਣ ਦੀ ਸੋਚਦਾ। ਤੁਸੀਂ ਅੱਜ ਦੀ ਪੰਜਾਬੀ ਗਾਇਕੀ ਦੇ ਵਿੱਚ ਜਾਂ ਕੋਈ ਹਿੰਦੀ ਗਾਇਕੀ ਦੇ ਵਿੱਚ ਕਿਹੜੇ ਪਰਸਨ ਨੂੰ ਜ਼ਿਆਦਾ, ਕਿਹੜੇ ਕਲਾਕਾਰ ਨੂੰ ਜ਼ਿਆਦਾ ਪਸੰਦ ਕਰਦੇ ਹੋ?
ਪੰਜਾਬੀ 'ਚ ਮੈਂ ਸ਼ਰੀਫ ਦਿਲਦਾਰ ਨੂੰ ਕਰਦਾ ਜੀ।
ਸ਼ਰੀਫ ਦਿਲਦਾਰ।
ਹਾਂਜੀ, ਹਾਂਜੀ।
ਗੀਤ ਵਗੈਰਾ ਗਾ ਲੈਂਦੇ ਹੋ ਸ਼ਰੀਫ ਦਿਲਦਾਰ ਦੇ?
ਹਾਂ, ਇੱਕ ਅੱਧਾ ਗੀਤ ਸੁਣਾਉਣਾ ਜੀ।
ਹਾਂ, ਜ਼ਰੂਰ।
ਨੀ ਮੈਂ ਖੇਤ ਨੂੰ ਗਿਆ ਸੀ, ਉਦੋਂ ਹੋ ਗਿਆ ਕੁਵੇਲਾ, ਦੇਵੇਂ ਅੱਜ ਦੇ ਤੂੰ ਸਾਰ, ਕਰਾਂ ਧੰਨਵਾਦ ਤੇਰਾ। ਸਿੱਧਾ ਮੰਡੀਓਂ ਮੈਂ ਚਲਾ ਗਿਆ ਠੇਕੇ ਨੀ, ਗਵਾਂਢਣੇ ਪਕਾ ਦੇ ਰੋਟੀਆਂ। ਮੇਰੇ ਘਰ ਵਾਲੀ ਗਈ ਹੈ ਰੁੱਸ ਪੇਕੇ ਨੀ, ਗਵਾਂਢਣੇ ਪਕਾ ਦੇ ਰੋਟੀਆਂ। ਹਾਏ, ਉਹ 5 ਦਿਨ ਹੋ ਗਏ, ਹਾਏ ਨੀ 5 ਦਿਨ ਹੋ ਗਏ, ਹਾਏ ਨੀ 5 ਦਿਨ ਹੋ ਗਏ, ਮੈਂ ਤਾਂ ਸੌਂਦਾ ਨਿੱਤ ਭੁੱਖਾ ਨੀ। ਨੀ ਬਣੀ ਵੇਲੇ ਐਵੇਂ ਬੋਲੀ ਜਾਵੇਂ ਰੁੱਖਾ ਰੁੱਖਾ ਨੀ। ਉਹ ਮਾੜੇ ਕੰਮਾਂ ਦੇ ਤਾਂ ਨੀ ਹਾਏ ਹੋ, ਹੋ ਮਾੜੇ ਕੰਮਾਂ ਦੇ ਤਾਂ ਰੱਬ ਮੰਗੇ ਲੇਖੇ, ਗਵਾਂਢਣੇ ਪਕਾ ਦੇ ਰੋਟੀਆਂ। ਮੇਰੇ ਘਰ ਵਾਲੀ ਗਈ ਏ ਰੁੱਸ ਪੇਕੇ ਨੀ, ਗਵਾਂਢਣੇ ਪਕਾ ਦੇ ਰੋਟੀਆਂ ਹੋ।
ਕਿਆ ਬਾਤ ਆ ਬਈ। ਆਵਾਜ਼ ਤੁਸੀਂ ਆਪਣੇ ਇਹਦੀ ਵੀ ਕੱਢ ਲਈ ਹਨਾ, ਕਲਾਕਾਰ ਦਾ ਕੀ ਨਾਮ ਦੱਸਿਆ ਸੀਗਾ?
ਹਾਂਜੀ ਹਾਂਜੀ, ਹਾਂ, ਆਪਣੇ ਸ਼ਰੀਫ ਦਿਲਦਾਰ।
ਸ਼ਰੀਫ ਦਿਲਦਾਰ। ਸੇਮ ਕਾਪੀ ਕਰ ਲੈਂਦੇ ਬਈ ਇਹਨਾਂ ਦੀ ਆਵਾਜ਼ ਦੀ ਵੀ। ਇੱਕ ਇਹਨਾਂ 'ਚ ਟੈਲੈਂਟ ਹੋਰ ਆ, ਆਪਣੇ ਬੜੇ ਮਸ਼ਹੂਰ ਹੈਗੇ ਆ ਆਪਣੇ ਗਿੱਦੜਬਾਹਾ ਦੇ MLA ਆ Raja warring ਜੀ।
ਹਾਂਜੀ ਹਾਂਜੀ, Raja warring.
ਇਹ Raja warring ਜੀ ਦੀ ਆਵਾਜ਼ ਬਹੁਤ ਸੋਹਣੀ ਸੁਣਾਉਂਦੇ ਆ, ਤੁਹਾਨੂੰ ਸੁਣਾਉਣੇ ਇਹਨਾਂ ਤੋਂ ਆਵਾਜ਼। ਤੇ Raja warring ਉਹ ਸ਼ੁਰੂ ਕਰਦੇ ਆ ਕਿਤੇ ਆਉਂਦੇ ਰੈਲੀਆਂ ਵਗੈਰਾ ਤੇ ਕਿੱਦਾਂ ਗੱਲਬਾਤ ਕਰਦੇ, ਦੱਸਿਓ ਮਾੜਾ ਜਿਹਾ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕੌਣੀ ਪਿੰਡ ਦੀ ਧਰਮਸ਼ਾਲਾ ਚ ਆਇਆ। ਮੈਂ ਇਹੀ ਅਰਦਾਸ ਕਰਦਾ ਕਿ ਵੋਟ ਪਾਉਣੀ ਹੈ ਤੇ ਕਾਂਗਰਸ ਨੂੰ ਪਾਉਣੀ ਹੈ। ਓਏ ਮੈਂ ਇੱਕ ਇੱਕ ਘਰ ਨੂੰ ਸਿਲੰਡਰ ਫ੍ਰੀ ਦੇਵਾਂਗਾ। ਆਉਣ ਵਾਲੀ 19 ਤਰੀਕ ਨੂੰ ਤੁਸੀਂ ਪੰਜੇ ਤੇ ਮੋਹਰਾਂ ਲਾਉਣੀਆਂ ਹੈ। ਕਿਤੇ ਇਹ ਨਾ ਹੋਵੇ ਆਉਣ ਵਾਲੇ 19 ਤਰੀਕ ਨੂੰ ਪਿੰਡ ਕੌਣੀ ਦੇ ਮੁੰਡੇ ਲੰਗਰ ਹਾਲ ਚ ਮਿਲਣ। ਤਾੜੀ ਨਾ ਮਾਰੋ, ਮੇਰਾ ਸੰਤੁਲਨ ਖਰਾਬ ਹੋ ਜਾਂਦਾ ਹੈ। ਆਂਦਾ ਭਰਾਵੋ, ਉਹ 5000 ਦਾ ਨਲਕਾ ਨਹੀਂ ਲਵਾ ਸਕੇ, ਮੈਂ 60,000 ਦੇ ਕੰਬਲ ਵੰਡੇ ਆ। ਆਂਦਾ ਭਰਾਵੋ, ਮੈਂ ਇਹ ਅਰਦਾਸ ਕਰਦਾ ਅੱਜ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਦਾ ਨਾਮ ਮੈਂ ਟੀਚੂ ਮੀਚੂ ਰੱਖਿਆ, ਉਹ 45 ਕਰੋੜ ਰੁਪਏ ਦਾ ਹੈਲੀਕਾਪਟਰ ਲੈ ਕੇ ਬਾਦਸ਼ਾਹ ਬਣਿਆ ਫਿਰਦਾ, ਉਹ 9 ਲੱਖ ਦਾ ਉਹ ਤੇਲ ਹੀ ਫੂਕ ਦਿੰਦਾ ਹੈ। ਆਂਦੇ ਕਿ ਰਾਜਾ ਟੀਸੀ ਵਾਲੇ ਬੇਰ ਨੂੰ ਹੱਥ ਪਾਉਂਦਾ ਹੈ, ਜੇ ਪਤੰਦਰਾ ਤੇਰੇ ਕੋਲ ਪੌੜੀ ਹੈ ਤਾਂ ਤੂੰ ਲਾ ਲਾ। ਮੈਂ ਇਹ ਅਰਦਾਸ ਕਰਦਾ ਕਿ ਆਉਣ ਵਾਲੀ 19 ਤਰੀਕ ਨੂੰ ਤੁਸੀਂ ਪੰਜੇ ਤੇ ਮੋਹਰਾਂ ਲਾਉਣਾ ਹੈ। ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਪਿੰਡ ਦਾਣਾ ਮੰਡੀ ਚ ਦੋਦੇ ਆਇਆ ਸੀ, ਉੱਥੇ ਆਈ ਸੀ ਅਫਸਾਨਾ ਖਾਨ। ਮੈਂ ਇਹਨੂੰ ਆਖਿਆ, ਭੈਣੇ ਤੂੰ ਆ ਗੀਤ ਸੁਣਾ ਦੇ ਮੈਨੂੰ, ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ। ਜੇ ਚੰਗਾ ਲੱਗਾ ਤਾਂ ਧੰਨਵਾਦ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹ ਯਾਰ ਬਈ, ਸਿਰਾ ਯਾਰ ਸਿਰਾ, ਕੋਈ ਯਾਰ ਤੋੜ ਨਹੀਂ ਇਹ ਚੀਜ਼ ਦਾ, ਆਪਾਂ ਇਹ ਕਹਿ ਸਕਦੇ ਆ। ਤੇ ਇੱਕ ਟੈਲੈਂਟ ਇਹਨਾਂ ਦਾ ਹੋਰ ਬਾਕੀ ਆ, ਆਪਾਂ ਉਹ ਵੀ ਦੇਖਾਂਗੇ, ਪਰ ਉਦੋਂ ਪਹਿਲਾਂ ਆਪਾਂ ਗੱਲ ਕਰਦੇ ਆਂ ਬਈ, ਤੁਹਾਡੇ ਚ ਰੱਬ ਨੇ ਜੇ ਕਹਿ ਦਈਏ ਕੋਈ ਕਮੀ ਨਹੀਂ ਛੱਡੀ ਹਨਾ, ਹਰ ਇੱਕ ਤਰ੍ਹਾਂ ਦਾ ਤੁਹਾਡੇ ਵਿੱਚ ਟੈਲੈਂਟ ਫੁੱਲ ਆ ਹਨਾ।
ਹਾਂਜੀ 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 ਹਾਂਜੀ
ਤੁਸੀਂ ਕਦੇ ਅੱਗੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਵੀ ਆਪਣੇ ਟੈਲੈਂਟ ਨੂੰ ਅੱਗੇ ਨਿਖਾਰਨ ਬਾਰੇ ਸੋਚਿਆ ਹੋਵੇ?
ਹਾਂਜੀ, ਕੋਸ਼ਿਸ਼ ਤਾਂ ਬਹੁਤ ਕਰੀ ਹੈ ਜੀ, ਬਸ ਤੁਹਾਨੂੰ ਪਤਾ ਹੀ ਹੈ ਨਾ, ਗਰੀਬੀ ਲੈ ਕੇ ਬਹਿ ਜਾਂਦੀ ਆ।
ਹੂੰ
ਤੇ ਆਪਣੇ ਹੁਣ ਯਾਰ ਦੋਸਤ ਮੇਰੇ ਕਹਿੰਦੇ ਵੀ ਤੁਸੀਂ ਗੀਤ ਕਰਵਾਓ, ਵੀ ਤੁਹਾਡੇ ਅਸੀਂ ਤੇਰੇ ਨਾਲ ਖੜ੍ਹੇ ਹਾਂ।
ਹੂੰ
ਤੇ ਫਿਰ ਮੈਂ ਆਪ ਹੀ ਡਰ ਜਾਂਦਾ ਕਦੇ ਕਦੇ ਵੀ ਚਲੋ ਕੋਈ ਨਹੀਂ ਕਰਾਂਗੇ, ਸੋ ਮਜਬੂਰ ਹੁੰਦੀਆਂ ਜੀ ਘਰ ਦੇ।
ਹੂੰ ਤੇ ਘਰੋਂ ਸਪੋਰਟ ਮਿਲਦੀ ਹੈ ਪੂਰੀ?
ਘਰੋਂ ਸਪੋਰਟ ਆਈ ਵੱਧ।
ਘਰੋਂ ਸਪੋਰਟ ਆ।
ਹਾਂਜੀ,
ਕੋਈ ਪਿੰਡ ਦਾ ਬੰਦਾ ਨਹੀਂ ਇਦਾਂ ਦਾ ਮਿਲਿਆ ਵੀ ਕਹਿੰਦਾ ਮੈਂ ਤੇਰੇ ਨਾਲ ਆ, ਚੱਲ ਯਾਰ?
ਪਿੰਡ ਦੇ ਬੰਦੇ ਬਹੁਤ ਕਹਿੰਦੇ ਆ ਜੀ ਵੀ ਤੂੰ ਨਾ ਗਾ, ਗੀਤ ਗਾ, ਤੂੰ ਵਾਧੂ, ਤੇਰਾ ਨਾਂ ਚੱਲਦਾ, ਤੇਰਾ ਨਾਮ ਬਣਿਆ ਵਾ ਤੇਜੂ ਕੌਣੀ, ਵੀ ਤੁਸੀਂ ਗਾਓ।
ਹੂੰ ਹੂੰ
ਢੋਲ ਪਲੇ ਕਰਦੇ ਆ ਜੇ ਤਾਂ ਆਪਾਂ ਕਿਤੇ ਵੀ ਕਰਦੇ ਢੋਲ ਪਲੇ, ਤੇ ਬਾਕੀ ਕਹਿੰਦੇ ਵਾਹ ਵੀ ਕਿਆ ਬਾਤ।
ਹੂੰ ਠੀਕ ਆ। ਕਦੇ ਉਹਨਾਂ ਨੇ ਇਹ ਨਹੀਂ ਚੀਜ਼ ਕਹੀ ਵੀ ਅਸੀਂ ਪੈਸੇ ਭਰਦੇ ਆ, ਜੇ ਇਕੱਲਾ ਵੈਸੇ ਸ਼ਾਬਾਸ਼ੀ ਦੇਣ ਵਾਲੀ ਆ?
ਨਹੀਂ ਨਹੀਂ, ਸ਼ਾਬਾਸ਼ੀ ਦੇਣ ਨਾਲ ਨਹੀਂ, ਕਹਿਣ ਵਾਲੇ ਕਹਿੰਦੇ ਵੀ ਆ ਵੀ ਪੈਸੇ ਦੇਵਾਂਗੇ, ਵੀ ਨਾਲ ਖੜਦੇ ਆ।
ਹੂੰ ਹੂੰ ਤੇ ਫਿਰ ਤੁਸੀਂ ਕਿਉਂ ਨਹੀਂ ਅੱਗੇ ਜਾ ਰਹੇ?
ਹਾਂਜੀ, ਬਸ ਕੰਮ ਕਰੀਏ ਜੀ ਕੋਈ ਇਹੋ ਜਿਹੇ ਮੇਰੇ ਕੋਈ ਪ੍ਰੋਗਰਾਮ ਆ ਜਾਂਦਾ ਮੌਕੇ ਤੇ, ਫਿਰ ਮੈਂ ਤਾਂ ਨਹੀਂ ਪਹੁੰਚਿਆ ਜਾਂਦਾ ਜੀ।
ਹੂੰ ਨਹੀਂ ਪਹੁੰਚਿਆ ਜਾਂਦਾ, ਠੀਕ ਆ।
ਹਾਂਜੀ, ਕਹਿ ਕੇ ਉਹਨਾਂ ਨੂੰ ਮੁੜ ਕੇ ਅਗਲਾ ਕਹਿੰਦਾ।
ਠੀਕ ਆ, ਠੀਕ ਆ।
ਲੇਟ ਹੋ ਜਾਈਦਾ।
ਤੇ ਦੋਸਤੋ, ਇਹਨਾਂ ਦੀ ਨਾ ਕਾਫੀ YouTube ਤੇ ਵੀਡੀਓ ਵੀ ਹੈਗੀ, ਇਹਨਾਂ ਨੇ ਕਈ ਗੀਤਾਂ ਦੇ ਵਿੱਚ ਐਕਟ ਵੀ ਕੀਤਾ ਹੋਇਆ ਹੈਗਾ, ਐਕਟਿੰਗ ਵੀ ਬਹੁਤ ਵਧੀਆ ਕਰ ਲੈਂਦੇ ਆ, ਪਰ ਉਹ ਐਕਟਿੰਗ ਕਿਸੇ ਗੱਲ ਨਾਲ ਹੋਊਗੀ, ਇੱਥੇ ਹੋ ਨਹੀਂ ਸਕਦੀ ਗੀ। ਕੋਈ ਨਹੀਂ, ਸਮਾਂ ਆਊਗਾ, ਆਪਾਂ ਇਹਨਾਂ ਦੀ ਐਕਟਿੰਗ ਵੀ ਤੁਹਾਨੂੰ ਬਹੁਤ ਦਿਖਾਵਾਂਗੇ। ਤੇ ਬਾਈ ਜੀ ਢੋਲ ਪਲੇ ਬਹੁਤ ਸੋਹਣਾ ਕਰ ਲੈਂਦੇ ਆ, ਤੇ ਮੈਂ ਚਾਹੂੰਗਾ ਬਾਈ ਇੱਕ ਢੋਲ ਦੇ ਨਾਲ ਘੈਂਟ ਜਿਹਾ ਗੀਤ ਸੁਣਾ ਦਿਓ।
ਠੀਕ ਹੈ। ਸੁਣਾ ਦਿਓ।
ਹਾਂਜੀ। ਬਾਈ ਦੇ ਕੋਲ ਢੋਲ ਵੀ ਆਪਣਾ ਹੈਗਾ ਤੇ ਸਭ ਕੁਝ ਆਪਣਾ, ਢੋਲ ਪਲੇ ਦਾ ਪ੍ਰੋਗਰਾਮ ਇਹਨਾਂ ਦਾ ਮੇਨ। ਤੇ ਆਪਾਂ ਇਹਨਾਂ ਤੋਂ ਹੁਣ ਸੌਂਗ ਸੁਣਾਂਗੇ ਢੋਲ ਦੇ ਨਾਲ, ਸਿਰਾ ਆ ਸੌਂਗ, ਠੀਕ ਆ?
ਹਾਂਜੀ, ਲਓ ਸੁਣੋ ਜੀ। ਇੱਕ ਗਰੀਬ ਕੁੜੀ ਕਹਿੰਦੀ ਆ ਆਪਦੇ ਘਰ ਵਾਲੇ ਨੂੰ ਵੀ ਆਟਾ ਪਾਣੀ ਹੈ ਨੀਗਾ, ਲੈ ਕੇ ਆਓ। ਤੇ ਲਓ ਸੁਣੋ ਜੀ ਗੀਤ। ਨੀ ਰਾਤ ਹੋ ਗਿਆ ਕੁਵੇਲਾ ਆਟਾ ਪਾਇਆ ਜਦੋਂ ਤੇਰਾ, ਨੀ ਰਾਤ ਹੋ ਗਿਆ ਕੁਵੇਲਾ ਆਟਾ ਪਾਇਆ ਜਦੋਂ ਤੇਰਾ, ਜੋੜ ਟੁੱਟ ਗਏ ਬਥੇਰੇ ਬਿੱਲੋ ਸਾਰੇ, ਤੂੰ ਮੇਰੇ ਚ ਕਸੂਰ ਕੱਢਦੀ ਨੀ, ਸੋਟੀ ਗਿੱਲੀ ਸੀ ਕਣਕ ਮੁਟਿਆਰੇ, ਤੂੰ ਮੇਰੇ ਚ ਕਸੂਰ ਕੱਢਦੀ। ਗਿੱਲੀ ਕਣਕ ਦਾ ਲਾਉਣਾ ਝੂਠੇ ਇਲਜ਼ਾਮ ਵੇ, ਕਰਦਾ ਤੂੰ ਲੋਕਾਂ ਵਿੱਚ ਮੈਨੂੰ ਬਦਨਾਮ ਵੇ। ਗਿੱਲੀ ਕਣਕ ਦਾ ਲਾਉਣਾ ਝੂਠੇ ਇਲਜ਼ਾਮ ਵੇ, ਕਰਦਾ ਤੂੰ ਲੋਕਾਂ ਵਿੱਚ ਮੈਨੂੰ ਬਦਨਾਮ ਵੇ। ਵਿੱਚ ਚੱਲੀ ਗੱਲ ਕਰ ਬਾਹਲਾ ਸਿਰ ਤੇ ਨਾ ਚੜ੍ਹ, ਵਿੱਚ ਚੱਲੀ ਗੱਲ ਕਰ ਬਾਹਲਾ ਸਿਰ ਤੇ ਨਾ ਚੜ੍ਹ। ਉਹ ਲਾ ਕੇ ਕੁੰਡੀ ਘਰੇ ਲੋਕਾਂ ਦੀ ਫਸਾਈ, ਆਟੇ ਦੀ ਪੱਟੀ ਮੇਸ ਕਰਦੀ ਵੇ, ਕਾਹਤੋਂ ਦਾਰੂ ਪੀ ਕੇ ਚੱਕੀ ਤੂੰ ਚਲਾਈ, ਆਟੇ ਦੀ ਪੱਟੀ ਮੇਸ ਕਰਦੀ ਵੇ। ਲੈ ਸੁਣ ਲਾ। ਹੈ ਨੀ ਤੇਜ ਗਾਉਣੇ ਵਾਲੇ ਨੂੰ ਤੂੰ ਜਾਣ ਜਾਣ ਕਹਿੰਦੀ ਐ, ਨੀ ਚੱਕੀ ਉੱਤੇ ਆ ਕੇ ਪੰਗੇ ਸਾਡੇ ਨਾਲ ਲੈਂਦੀ ਐ। ਹੈ ਨੀ ਤੇਜ ਗਾਉਣੇ ਵਾਲੇ ਨੂੰ ਤੂੰ ਜਾਣ ਜਾਣ ਕਹਿੰਦੀ ਐ, ਚੱਕੀ ਉੱਤੇ ਆ ਕੇ ਪੰਗੇ ਸਾਡੇ ਨਾਲ ਲੈਂਦੀ ਐ। ਮੈਨੂੰ ਪੁੱਛਦੇ ਦੋਸਤ ਮੇਰੇ ਸਾਰੇ, ਤੂੰ ਮੇਰੇ ਚ ਕਸੂਰ ਕੱਢਦੀ ਨੀ, ਸੋਟੀ ਗਿੱਲੀ ਸੀ ਕਣਕ ਮੁਟਿਆਰੇ, ਤੂੰ ਮੇਰੇ ਚ ਕਸੂਰ ਕੱਢਦੀ।
ਸਿਰਾ ਯਾਰ ਬਾਬੇ ਸਿਰਾ, ਕੋਈ ਅੰਤ ਨਹੀਂ, ਬਹੁਤ ਵਧੀਆ ਟੈਲੈਂਟ ਆ ਬਾਈ ਦੇ ਵਿੱਚ। ਤੁਸੀਂ ਬਾਈ ਗੀਤ ਆਪਣੇ ਲਿਖ ਲਏ ਨੇ, ਹੁਣ ਤੱਕ ਕਿੰਨੇ ਗੀਤ ਲਿਖ ਲਏ ਆ ਤੁਸੀਂ?
ਹੈਗੀ 15-20 ਗੀਤ ਲਿਖ ਲਏ।
ਚਲੋ, ਤੁਹਾਡੇ ਢੋਲ ਦੀ ਤਾਂ ਆਪਾਂ ਗੱਲ ਮੰਨ ਲੈਣੇ, ਤੁਹਾਨੂੰ ਫਾਦਰ ਸਾਹਿਬ ਤੋਂ ਹੀ ਗੁੜ੍ਹਤੀ ਮਿਲੀ ਹੈ ਨਾ, ਆਪਾਂ ਉਹ ਚੀਜ਼ ਕਹਿ ਸਕਦੇ ਆ। ਤੁਸੀਂ ਖੁਦ ਦੇ ਗੀਤ ਕਦੋਂ ਕੁ ਲਿਖਣੇ ਸਟਾਰਟ ਕਰਤੇ ਸੀ?
ਮੈਨੂੰ ਹੋ ਗਏ 6-7 ਮਹੀਨੇ ਹੋ ਗਏ ਜੀ।
ਅੱਛਾ, 6-7 ਮਹੀਨੇ ਤੋਂ ਸਟਾਰਟ ਕਰਤੇ, ਠੀਕ ਆ। ਤੇ ਇੱਕ ਬਈ ਅੱਜ ਦੀ ਜਿਹੜੀ ਗਾਇਕੀ ਚੱਲ ਰਹੀ ਆ, ਹਾਂਜੀ, ਹਨਾ, ਅੱਜ ਦੀ ਗਾਇਕੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਤਾਂ ਹੁਣ ਜੇ ਸੋਚੀਏ ਲੋਕ ਸੁਰ ਤਾਂ ਦੇਖਦੇ ਨਹੀਂ ਹੈਗੇ, ਹਾਂਜੀ। ਵੈਸੇ ਹੀ ਪਸੰਦ ਕਰੀ ਜਾਂਦੇ ਆ। ਤੇ ਅੱਜ ਦੇ ਗਾਇਕਾਂ ਬਾਰੇ ਕੀ ਕਹਿਣਾ?
ਅੱਜ ਦੇ ਗਾਇਕਾਂ ਬਾਰੇ ਮੈਂ ਇਹੀ ਕਹਿਣਾ ਜੀ, ਆਪਣੇ ਹੁਣ ਜਿਵੇਂ ਕੁਲਦੀਪ ਮਾਣਕ ਜੀ, ਕਰਤਾਰ ਰਮਲਾ ਜੀ, ਸਰਦੂਲ ਸਿਕੰਦਰ ਜੀ ਤੇ ਆਪਣੇ ਰਾਜ ਬਰਾੜ, ਮਨਮੋਹਨ ਸਿੱਧੂ ਵਰਗੇ, ਇਹ ਵਧੀਆ ਗਾਇਕ ਨੇ ਜੀ। ਪੁਰਾਣਾ ਵਿਰਸਾ ਜਿਹੜਾ ਬਹੁਤ ਵਧੀਆ ਸੀਗਾ, ਜਿਵੇਂ ਆਪਣੇ ਵਧੀਆ ਵਧੀਆ ਗੱਲਾਂ ਕਰਦੇ ਸੀਗੇ। ਜਿਹੜੇ ਹੁਣ ਦੇ ਗਾਇਕੀ ਦੀ ਪਤਾ ਨਹੀਂ ਜੀ ਕੋਈ, ਵੀ ਕਿਸੇ ਦੇ ਲੱਤ ਬਾਂਹ ਫੜ ਲੈਂਦੇ ਆ, ਐ ਨਹੀਂ ਪਤਾ ਲੱਗਦਾ।
ਲੱਤ ਬਾਂਹ।
ਹਾਂਜੀ, ਮਿਊਜ਼ੀਸ਼ੀਅਨ ਦੀ ਆਵਾਜ਼ ਬਹੁਤ ਉੱਚੀ ਹੁੰਦੀ ਆ, ਕਲਾਕਾਰ ਦੀ ਕੋਈ ਸਮਝ ਨਹੀਂ ਆਈ, ਇੱਕ ਦੂਜੇ ਨਾਲ ਲੜੀ ਜਾਂਦੇ।
ਇੱਕ ਦੂਜੇ ਨਾਲ, ਇਹ ਬਿਲਕੁਲ ਸਹੀ ਗੱਲ ਆ। ਨਹੀਂ ਵੈਸੇ ਚਲੋ ਤੁਸੀਂ ਇਹ ਗੱਲ ਕਹੀ ਹੈ, ਤੁਸੀਂ ਸੱਭਿਆਚਾਰ ਨਾਲ ਜੁੜੇ ਹੋਏ ਹੋ, ਪਰ ਭਾਈ ਇਹ ਵੀ ਸੱਚਾਈ ਆ ਬਾਈ, ਅੱਜ ਕੱਲ੍ਹ ਦੇ ਲੋਕ ਨਾ ਸੱਭਿਆਚਾਰ ਸੁਣਦੇ ਨਹੀਂ।
ਹਾਂਜੀ, ਹਾਂਜੀ।
ਸਮਝਦੇ ਹੋ ਵੀ ਉਹਨਾਂ ਨੇ ਚੱਕ ਲੋ ਥੱਲ ਲੋ ਆ ਕੇ ਸੁਣਨੇ ਹੁੰਦੇ ਆ। ਤੇ ਵੀ ਜੇ ਤੁਸੀਂ ਅੱਜ ਕੋਈ ਅਪਰੋਚ ਤੁਹਾਡੀ ਹੁੰਦੀ ਆ, ਹਾਂਜੀ, ਕੋਈ ਤੁਹਾਡੀ ਗੱਲਬਾਤ ਸੁਣਦਾ, ਤੁਸੀਂ ਉੱਪਰ ਤੀਕ ਜਾਂਦੇ ਹੋ, ਹਾਂਜੀ। ਫਿਰ ਵਿਰਸੇ ਨੂੰ ਲੈ ਕੇ ਜਾਓਗੇ ਕਿ ਚੱਕ ਲੋ ਥੱਲ ਲੋ ਨੂੰ ਲੈ ਕੇ ਜਾਓਗੇ?
ਨਹੀਂ, ਨਹੀਂ, ਵਿਰਸੇ ਨੂੰ ਲੈ ਕੇ ਜਾਵਾਂਗੇ ਜੀ।
ਅੱਛਾ, ਵਿਰਸੇ ਨੂੰ ਬਾਈ ਲੋਕ ਸੁਣ ਲੈਣਗੇ?
ਹਾਂਜੀ।
ਪਸੰਦ ਤਾਂ
ਵਿਰਸਾ ਵੀ ਪਸੰਦ ਤਾਂ ਨਹੀਂ ਕਰਦੇ, ਹੁਣ ਜੇ ਕੋਈ ਗਾਉਣ ਵਾਲਾ ਵੀ ਉਹੋ ਜਿਹਾ ਹੋਵੇ ਟੱਕਰੇ ਅੱਗੋਂ, ਤੇ ਫਿਰ ਬਹੁਤ ਵਧੀਆ ਗੱਲ ਹੈ ਜੀ।
ਬਹੁਤ ਵਧੀਆ ਗੱਲ ਹੈ, ਕਿਉਂਕਿ ਅੱਜ ਕੱਲ੍ਹ ਤਾਂ ਲੋਕ ਸੁਣਦੇ ਸਿੱਧੂ ਮੂਸੇ ਵਾਲੇ ਨੂੰ, ਹਨਾ?
ਹਾਂਜੀ।
ਆਰਨੇਟ ਨੂੰ ਸੁਣਦੇ ਆ, ਜਿਨ੍ਹਾਂ ਦੀਆਂ ਆਵਾਜ਼ਾਂ ਵੀ ਬਹੁਤ ਘੱਟ ਮਿਲਦੀਆਂ।
ਹਾਂਜੀ, ਹਾਂਜੀ।
ਵੈਸੇ ਸਿੱਧੂ ਮੂਸੇ ਵਾਲੇ ਬਾਰੇ ਆਪਾਂ ਕਹਿ ਦਈਏ, ਇਹਨੇ ਗੀਤ ਬੜੇ ਸੋਹਣੇ ਗਾਏ ਸੀ।
ਬਹੁਤ ਸੋਹਣੇ ਗਾਏ ਤੇ ਇਹਨਾਂ ਦੀ ਕਲਮ ਚੋਂ ਮੈਂ ਮਾੜੀ ਜਿਹੀ ਇੱਕ ਲਾਈਨ ਵੀ ਕੱਢੀ ਹੈ ਜੀ। ਆਂਹਦਾ, ਮੰਨਿਆ ਕਿ ਤੂੰ ਨਾ ਸਾਨੂੰ ਲਾਈਕ ਕਰਦੀ, ਅਸੀਂ ਵੀ ਨਾ ਤੇਰੇ ਪਿੱਛੇ ਲਾਈਏ ਗੇੜੀਆਂ। ਤੈਨੂੰ ਨੇ ਜੇ ਆਉਂਦੇ ਪ੍ਰਪੋਜ਼ ਨੱਡੀਏ, ਸਾਡੇ ਉੱਤੇ ਉਹ ਵੀ ਸੈਂਟੀ ਨੇ ਬਥੇਰੀਆਂ। ਆਂਹਦੇ ਤੇਜੂ ਬਾਰੇ ਰਹਿਣ ਜਿਹੜੇ ਗੱਲਾਂ ਕਰਦੇ, ਹੋਣਗੇ ਉਹ ਤੈਨੂੰ ਨੀ ਸਲੂਟ ਮਾਰਦੇ, ਨੀ ਲੱਖਾਂ ਤੇਰੇ ਜਿਹੇ ਪਟੋਲੇ, ਮਿੱਤਰਾਂ ਦੀ ਲੁੱਕ ਉੱਤੇ ਜਿੰਦ ਵਾਰਦੇ।
ਆਏ ਹਾਏ ਬੱਲੇ। ਇਹਨਾਂ ਦੇ ਸੁਰ ਬਾਰੇ ਕੀ ਕਹਿਣਾ ਸਿੱਧੂ ਮੂਸੇ ਦੇ?
ਬਹੁਤ ਵਧੀਆ ਜੀ ਟੈਲੈਂਟ।
ਨਹੀਂ, ਸੁਰ ਇੱਕ ਹੁੰਦਾ ਨਾ, ਮੰਨ ਕੇ ਟੈਲੈਂਟ ਬਹੁਤ ਵਧੀਆ।
ਹਾਂਜੀ, ਹਾਂਜੀ।
ਲੋਕਾਂ ਨੇ ਪਸੰਦ ਕਿਉਂ ਕੀਤਾ? ਮੇਨ ਉਹਨੂੰ ਪਸੰਦ ਕਰਨ ਦਾ ਕੀ ਕਾਰਨ ਸੀ? ਕਿਹੜੀ ਚੀਜ਼ ਇਹਨੇ ਜ਼ਿਆਦਾ ਲੋਕਾਂ ਦੇ ਸਾਹਮਣੇ ਲਿਆਂਦੀ ਵੀ ਲੋਕਾਂ ਨੇ ਪਸੰਦ ਕੀਤਾ?
ਲੋਕਾਂ ਨੇ ਪਸੰਦ ਕੀਤੀ, ਵਧੀਆ ਇਹ ਇਹਦੇ ਮੇਰੇ ਗੀਤ ਵੀ ਆਪਣੇ ਧੀਆਂ ਭੈਣਾਂ ਸੁਣਨ ਵਾਲੇ, ਕੋਈ ਇਹੋ ਜਿਹਾ ਐਰਾ ਵਗੈਰਾ ਗੀਤ ਨਹੀਂ ਹੋਊਗਾ, ਵੀ ਵਧੀਆ ਅਨਮੋਲ ਬਚਨ ਗੀਤ ਹੋਣਗੇ ਜੀ ਆਪਣੇ।
ਯਾਰ, ਮੈਂ ਗੀਤ ਇਹਦੇ ਸੁਣਦਾ, ਵੈਸੇ ਤੁਸੀਂ ਅਨਮੋਲ ਵਚਨ ਕਹਿ ਰਹੇ ਹੋ। ਗੱਲ ਪਤਾ ਨਹੀਂ ਕਹਿਣੀ ਬਣਦੀ ਜਾਂ ਨਹੀਂ ਬਣਦੀ, ਪਰ ਜੇ ਸੋਚੀਏ, ਕਿੱਥੋਂ ਕੁ ਤੱਕ ਮੇਰਾ ਹੱਕ ਆ ਵੀ ਜਿਵੇਂ ਅੱਜ ਕੱਲ੍ਹ ਦੀ ਮੰਡੀਰ, ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਆ, ਜਿਵੇਂ ਕੋਈ ਵੀ ਆਪਾਂ ਸਿੱਧੂ ਮੂਸੇਵਾਲੇ ਨੂੰ ਨਹੀਂ ਕਹਿੰਦੇ, ਆਪਾਂ ਆਰਨੇਟ ਨੂੰ, ਸਾਰੇ ਕਲਾਕਾਰਾਂ ਨੂੰ ਆਪਾਂ ਕਹਿੰਦੇ ਆ, ਹਨਾ, ਉਹ ਜ਼ਿਆਦਾਤਰ ਲੜਾਈ ਜਿਹੇ ਤੇ ਗੀਤ ਬਣਾਉਂਦੇ ਆ।
ਹਾਂਜੀ। ਹਾਂਜੀ, ਹਾਂਜੀ।
ਬਣਾਉਂਦੇ ਆ ਨਾ, ਉਹ ਚੀਜ਼ ਨੂੰ ਵੇਖ ਕੇ ਅੱਜ ਦੀ ਜਨਰੇਸ਼ਨ ਤੇ ਕੀ ਅਸਰ ਹੈ ਯਾਰ?
ਬਹੁਤ ਗਲਤ ਹੈ ਜੀ, ਹੁਣ ਛੋਟੇ ਛੋਟੇ ਬੱਚੇ ਹੀ ਚੱਕੀ ਫਿਰਦੇ ਜੀ ਪਿਸਟਲ।
ਮੈਂ ਦੱਸਦਾ ਤੁਹਾਨੂੰ, ਨਿੱਕੇ ਬੱਚੇ ਗੀਤ ਗਾਉਂਦੇ ਆ, ਮੈਂ ਐਂ ਕਰ ਦੂੰ, ਮੈਂ ਜਿਉਂ ਕਰ ਦੂੰ। ਇਹ ਕਿੱਥੋਂ ਸਿੱਖਦੇ ਆ? ਇਹਨਾਂ ਚੀਜ਼ਾਂ ਤੋਂ ਸਿੱਖਦੇ ਆ, ਹਨਾ?
ਇਹ ਜੀ ਹੁਣ ਤੁਹਾਨੂੰ ਪਤਾ ਵੀ ਹੁਣ ਆਰਨੇਤ ਆਪਣੇ ਮੂਸੇ ਵਾਲਾ ਗੀਤ ਹੁਣ ਇੰਨੇ ਦਮਦਾਰ ਆ ਰਹੇ ਆ ਜੀ, ਤੇ ਉਹਨਾਂ ਨੂੰ ਵੇਖ ਕੇ ਨਿੱਕੇ ਨਿੱਕੇ ਬੱਚੇ ਵੀ ਗਾ ਰਹੇ ਨੇ ਸਕੂਲ ਮੇਂ।
ਗਾ ਰਹੇ, ਸਹੀ ਗੱਲ, ਇਹ ਗੱਲ ਤੁਹਾਡੀ ਸਹੀ ਆ। ਤੇ ਬਾਕੀ ਬਈ ਜਿਵੇਂ ਆਪਾਂ ਪ੍ਰੋਗਰਾਮ ਦਾ ਆਗਾਜ਼ ਕੀਤਾ ਸੀ ਤੁਹਾਡੇ ਟੈਲੈਂਟ ਤੋਂ, ਕਿਉਂਕਿ ਸਮਾਂ ਬੜਾ ਬਲਵਾਨ ਹੁੰਦਾ ਨਾ, ਕਿਸੇ ਦੇ ਰੋਕਿਆ ਨਹੀਂ ਰੁਕਦਾ ਗਾ।
ਹਾਂਜੀ, ਹਾਂਜੀ। ਸਹੀ ਹੈ।
ਤੇ ਆਪਣਾ ਵੀ ਸਮਾਂ ਬਸ ਇੰਨਾ ਕੁ ਸੀ ਕਿ ਤੇ ਆਪਾਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਤੇ ਮੈਨੂੰ ਤੁਹਾਡੇ ਨਾਲ ਮਿਲ ਕੇ ਵੀ ਬਹੁਤ ਵਧੀਆ ਲੱਗਿਆ।
ਹਾਂਜੀ।
ਠੀਕ ਆ ਜੀ। ਤੇ ਆਪਾਂ ਲਾਸਟ ਤੇ ਜਾਂਦੇ ਜਾਂਦੇ ਮੈਂ ਇਹ ਚੀਜ਼ ਕਹੂੰਗਾ ਵੀ ਜਿਵੇਂ ਆਪਾਂ ਸ਼ੁਰੂਆਤ ਕੀਤੀ ਸੀ ਟੈਲੈਂਟ ਤੋਂ, ਹੁਣ ਜਾਂਦੇ ਵੀ ਆਪਾਂ ਟੈਲੈਂਟ ਦੀ ਗੱਲਬਾਤ ਕਰਨੀ ਆ, ਕੋਈ ਵਧੀਆ ਜਿਹਾ ਘੈਂਟ ਜਿਹਾ ਗੀਤ ਸਾਨੂੰ ਹੋਰ ਸੁਣਾ ਦਿਓ।
ਹਾਂਜੀ, ਹਾਂਜੀ।
ਤੁਹਾਡੀ ਮੈਂ ਗਾਇਕੀ ਦਾ ਹੋਰ ਜਾਇਕਾ ਲੈਣਾ।
ਹਾਂਜੀ, ਹਾਂਜੀ। ਹਾਏ ਨਿੱਕੇ ਨਿੱਕੇ ਬੱਚਿਆਂ ਦੇ ਜਦ ਮਰ ਗਏ ਮਾਪੇ, ਰੋਣਾ ਪੱਲੇ ਪੈ ਗਿਆ, ਉਹ ਭੁੱਲ ਗਏ ਹਾਸੇ। ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਕਿਹਨੂੰ ਫੋਲ ਸੁਣਾਵਾਂ। ਤੁਰ ਜਾਵਣ ਇੱਕ ਵਾਰ ਫੇਰ ਨਾ ਲੱਭਦੀਆਂ ਮਾਵਾਂ, ਤੁਰ ਜਾਵਣ ਇੱਕ ਵਾਰ ਫੇਰ ਨਾ ਲੱਭਦੀਆਂ ਮਾਵਾਂ। ਹਾਏ ਗੋਦੀ ਦੇ ਵਿੱਚ ਚੁੱਕ ਕੇ ਸੀ ਆਪ ਖਿਡਾਉਂਦੀ, ਗਿੱਲੀ ਥਾਂ ਤੋਂ ਚੁੱਕ ਕੇ ਸੀਨੇ ਨਾਲ ਲਾਉਂਦੀ। ਤੇਰੇ ਬਾਝੋਂ ਮਾਂ ਮੇਰੀ ਮੈਂ ਕਿਹਨੂੰ ਦੁੱਖ ਸੁਣਾਵਾਂ। ਤੁਰ ਜਾਵਣ ਇੱਕ ਵਾਰ ਫੇਰ ਨਾ ਲੱਭਦੀਆਂ ਮਾਵਾਂ। ਹਾਏ ਤੁਰ ਜਾਵਣ ਇੱਕ ਵਾਰ ਫੇਰ ਨਾ ਲੱਭਦੀਆਂ ਮਾਵਾਂ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਲੱਗਿਆ।
ਹਾਂਜੀ।
ਤੁਹਾਡੇ 'ਚ ਤੁਹਾਡੀ ਕਲਾ ਨੂੰ ਦੇਖ ਕੇ ਅੱਜ ਰੂਹ ਖੁਸ਼ ਹੋ ਗਈ ਵੀ ਵਾਕਈ ਇਹ ਪੰਜਾਬ ਦੇ ਵਿੱਚ ਕਲਾ ਦੀ ਕੋਈ ਕਮੀ ਨਹੀਂ ਹੈਗੀ, ਪਰ ਉਹ ਕਲਾ ਨੂੰ ਨਿਖਾਰਨਾ ਔਖਾ ਹੋਇਆ ਪਿਆ ਗਰੀਬੀ ਕਰਕੇ, ਕਿਉਂਕਿ ਮੈਂ ਸ਼ੁਰੂ 'ਚ ਇਹ ਗੱਲ ਕਹੀ ਸੀ ਵੀ ਬੇਸੁਰਿਆਂ ਨੂੰ ਲੋਕ ਪਸੰਦ ਕਰਦੇ ਆ ਤੇ ਇਹਨਾਂ ਦਾ ਸੁਰ ਹੁੰਦੇ ਉਹਨਾਂ ਨੂੰ ਗਰੀਬੀ ਨੱਪ ਲੈਂਦੀ ਆ।
ਹਾਂਜੀ। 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 ਹਾਂਜੀ, ਹਾਂਜੀ। ਲੈ ਕੇ
ਤੇ ਲਾਸਟ ਵਿੱਚ ਬਈ ਸਾਡੇ ਕੋਈ ਵੀਰਾਂ ਨੂੰ ਤੁਸੀਂ ਕੋਈ ਨਵਾਂ ਆਪਣੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਜੇ ਅੱਜ ਤੁਹਾਡੀ ਇਹ ਸ਼ੂਟ ਹੋਈ ਆ ਵੀਡੀਓ, ਤੁਹਾਡੀ ਇੰਟਰਵਿਊ ਹੋਈ ਆ, ਵੀ ਤੁਹਾਨੂੰ ਅੱਗੇ ਜਾ ਕੇ ਸਪੋਰਟ ਮਿਲੇ, ਉਹ ਚੀਜ਼ ਲਈ ਕੁਝ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਹਾਂਜੀ। ਹਾਂਜੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦਾ ਜੀ ਵੀ ਮੈਂ ਤੁਹਾਡੇ ਨਾਲ ਖੜ੍ਹਾ ਤੇ ਤੁਸੀਂ ਮੇਰੇ ਨਾਲ ਖੜ੍ਹੋ, ਵੀ ਆਪਾਂ ਰਲ ਕੇ ਵੀ ਇਹ ਆਪਣਾ ਪ੍ਰੋਗਰਾਮ ਦਾ ਆਗਾਜ਼ ਕਰੀਏ। ਵੀ ਤੁਸੀਂ ਮੇਰੇ ਨਾਲ ਖੜੋਗੇ ਵੀ ਆਪਾਂ ਚੰਗੇ ਚੰਗੇ ਗੀਤ ਲਿਖਾਂਗੇ ਤੇ ਉਹੋ ਜਿਹੇ ਆਪਾਂ ਆਪਣੇ ਇੰਡਸਟਰੀ ਦੇ ਸਾਹਮਣੇ ਕਰਾਂਗੇ ਜੀ।
ਬਹੁਤ ਵਧੀਆ ਗੱਲ ਆ ਵੀਰੇ।
ਹਾਂਜੀ।
ਤੇ ਲਾਸਟ ਵਿੱਚ ਮੈਂ ਵੀ ਇੱਕ ਦੋ ਗੱਲਾਂ ਹੀ ਕਰੂੰਗਾ ਆਪਣੇ ਦਰਸ਼ਕਾਂ ਨਾਲ, ਆਪਣੇ ਵੀਰਾਂ ਨਾਲ ਇੱਕ ਚੀਜ਼ ਕਹੂੰਗਾ, ਅੱਜ ਦੀ ਜਿਹੜੀ ਆਪਣੀ ਇਹ ਇੰਟਰਵਿਊ, ਤੁਹਾਨੂੰ ਇੰਟਰਵਿਊ ਕਿੱਦਾਂ ਦੀ ਲੱਗੀ? ਠੀਕ ਹੈ, ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਜੇ ਸ਼ੇਅਰ ਕਰਨਾ ਤੁਹਾਡਾ ਬਣਦਾ ਗਾ, ਕਿਉਂਕਿ ਇੱਕ ਕਲਾਕਾਰ ਨੂੰ ਸ਼ੇਅਰ ਕਰਾਂਗੇ ਉਹ ਕਲਾਕਾਰ ਦੀ ਗਾਂਹ ਜਾ ਕੇ ਨਿਖਾਰ ਬਣਦਾ ਗਾ, ਗਾਂਹ ਜਾ ਕੇ ਉਹ ਕਲਾਕਾਰ ਦੀ ਇੱਕ ਇਮੇਜ ਖੜ੍ਹੀ ਹੁੰਦੀ ਆ, ਇਹ ਤੁਹਾਡੇ ਸਪੋਰਟ ਨਾਲ ਹੀ ਹੋਣੀ ਆ। ਤੇ ਲਾਸਟ ਵਿੱਚ ਕਮੈਂਟ ਬਾਕਸ ਵਿੱਚ ਜਾ ਕੇ ਇਹ ਚੀਜ਼ ਜ਼ਰੂਰ ਲਿਖਿਓ ਜੇ ਵੀ ਤੁਹਾਨੂੰ ਅੱਜ ਦੀ ਜਿਹੜੀ ਇੰਟਰਵਿਊ ਹੈ, ਇੰਟਰਵਿਊ 'ਚ ਇਹੋ ਜਿਹਾ ਕਿਹੜੀ ਵੱਖਰੀ ਚੀਜ਼ ਲੱਗੀ, ਤੇ ਤੁਸੀਂ ਰਾਏ ਵੀ ਜ਼ਰੂਰ ਦੇ ਸਕਦੇ ਹੋ ਕਿ ਬਾਈ ਨੂੰ ਅੱਗੇ ਜਾਣ ਲਈ ਹੋਰ ਕਿਹੜੀ ਕਿਹੜੀ ਚੀਜ਼ ਦੀ ਸਪੋਰਟ ਮਿਲ ਸਕਦੀ ਆ।
ਹਾਂਜੀ।
ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਲਾਸਟ ਵਿੱਚ ਇਹ ਗੱਲ ਆ, ਜਿਨ੍ਹਾਂ ਨੇ Pendu Talent ਚੈਨਲ ਤੇ ਫਸਟ ਇੰਟਰਵਿਊ ਦੇਖ ਰਹੇ ਆ, ਉਹ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਨਾਲ ਇਸ ਦੇ ਘੰਟੀ ਵਾਲਾ ਬਟਨ ਆ, ਨਾਲ ਉਹਨੂੰ ਆਲ ਤੇ ਕਲਿੱਕ ਜ਼ਰੂਰ ਕਰ ਲਿਓ, ਤਾਂ ਜੋ ਕੋਈ ਵੀ ਆਪਾਂ ਨਿਊ ਟੈਲੈਂਟ ਵਾਲੀ ਵੀਡੀਓ, ਕੋਈ ਵੀ ਟੈਲੈਂਟ ਵਾਲਾ ਇੰਟਰਵਿਊ ਪਾਉਂਦੇ ਰਹਿੰਦੇ ਆ, ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਮੈਂ ਤੁਹਾਡਾ ਦੋਸਤ ਗੁਰਸੇਵਕ ਸਿੰਘ, ਮਿਲਦੇ ਆ ਐਦਾਂ ਦੇ ਇੱਕ ਨਵੇਂ ਟੈਲੈਂਟ ਦੇ ਨਾਲ। ਅੱਜ ਦੀ ਇੰਟਰਵਿਊ ਇੱਥੇ ਹੀ ਹੁੰਦੀ ਹੈ ਬਾਈ।